Waheguru ji, ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਓ ਅੱਜ ਦੇ ਕੀਰਤਨ ਦੀਵਾਨਾਂ ਦੀ ਆਰੰਭਤਾ ਹੋਣ ਲੱਗੀ ਹੈ। ਸਰਬੱਤਰ ਮਾਈ ਭਾਈ ਸਮੂਹ ਸੰਗਤਾਂ ਪਾਤਸ਼ਾਹ ਦੀ ਨਿੱਘੀ ਗੋਦ ਦੇ ਵਿੱਚ ਬੈਠ ਕਰਕੇ ਆਓ ਸਤਿਗੁਰਾਂ ਦੀ ਬਾਣੀ ਸਰਵਣ ਕਰੀਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਜਿਨ੍ਹਾਂ ਸੰਗਤਾਂ ਨੇ ਮੱਥਾ ਟੇਕ ਲਿਆ ਹੈ, ਨਮਸਕਾਰ ਕਰ ਲਈ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆ ਕੇ ਬੈਠੋ ਭਾਈ। ਹਰੀ ਜਸ ਕੀਰਤਨ, ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਜੁੜ ਕਰਕੇ ਪਾਤਸ਼ਾਹ ਦੀ ਬਾਣੀ ਸਰਵਣ ਕਰੀਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਬਹੁਤ ਜਨਮ ਮਿਤ ਦੇ ਤੇ ਬਾਦੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ, ਗਰੀਬ ਨਵਾਜ।
ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਬਲ ਬਲ ਜਾਂ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਬਹੁਤ ਜਨਮ ਨਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ, ਦਿਆਲ ਨ ਤੁਮ ਸਰ।
ਹਮ ਸਰਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਪਰਮ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਾਗ ਧਨਾਸਰੀ ਦੇ ਅੰਦਰ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਐ ਅਕਾਲ ਪੁਰਖ ਪਰਮਾਤਮਾ, ਮੇਰੇ ਵਰਗਾ ਦੀਨ ਨਹੀਂ, ਮੇਰੇ ਵਰਗਾ ਗਰੀਬ ਨਹੀਂ ਕੋਈ ਵੀ, ਅਤੇ ਤੇਰੇ ਵਰਗਾ ਕੋਈ ਦਿਆਲੂ ਨਹੀਂ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ। ਐ ਪਾਤਸ਼ਾਹ, ਸਾਡੇ ਵਰਗਾ ਕੋਈ ਗਰੀਬ ਹੈ ਨਹੀਂ, ਅਸੀਂ ਗਰੀਬ ਨਿਮਾਣੇ। ਐ ਪਾਤਸ਼ਾਹ, ਤੁਸੀਂ ਦਿਆਲੂ ਹੋ, ਕਿਰਪਾਲੂ ਹੋ। ਪਾਤਸ਼ਾਹ, ਮੇਰੀ ਕੰਗਾਲਤਾ ਦਾ ਹੁਣ ਹੋਰ ਪਰਤਾਵਾ ਕਰਨ ਦੀ ਕੀ ਲੋੜ ਹੈ? ਅਬ ਪਤਿਆਰ ਕਿਆ ਕੀਜੈ, ਹੁਣ ਮੇਰੀਆਂ ਕਿਹੜੀਆਂ ਪਰਖਾਂ ਕਰਦੇ ਹੋ ਤੁਸੀਂ?
ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਅੰਦਰ ਸਾਨੂੰ ਸੰਸਾਰੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ ਕਿ ਭਾਈ, ਉਸ ਅਕਾਲ ਪੁਰਖ ਪਰਮਾਤਮਾ ਪਰਮੇਸ਼ਵਰ ਦੇ ਦਰ ਤੇ ਨਿਮਾਣੇ ਬਣ ਕੇ ਹੀ ਰਹਿਣਾ ਚਾਹੀਦਾ ਹੈ, ਨੀਵੇਂ ਬਣ ਕੇ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਜਿਹੜਾ ਜੀਵ ਨੀਵਾਂ ਰਹਿੰਦਾ ਹੈ ਉਹ ਪ੍ਰਮਾਤਮਾ ਦੇ ਦਰ ਤੋਂ ਉੱਚੀਆਂ ਮੁਰਾਦਾਂ ਪ੍ਰਾਪਤ ਕਰਦਾ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਜੀਵਨ ਦੀ ਜਾਂਚ ਸਿਖਾਈ ਹੈ। ਹਮ ਸਰ ਦੀਨ, ਐ ਪਾਤਸ਼ਾਹ ਮੇਰੇ ਵਰਗਾ ਦੀਨ ਕੋਈ ਨਹੀਂ, ਤੇਰੇ ਵਰਗਾ ਦਿਆਲੂ ਕੋਈ ਨਹੀਂ। ਅਬ ਪਤਿਆਰ ਕਿਆ ਕੀਜੈ। ਪਾਤਸ਼ਾਹ ਹੁਣ ਕਿਹੜੀਆਂ ਪਰਖਾਂ ਮੇਰੀਆਂ ਕਰ ਰਹੇ ਹੋ? ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਪਾਤਸ਼ਾਹ ਤੁਹਾਡੇ ਬਚਨ ਸੁਣ ਕੇ ਮੇਰਾ ਜਿਹੜਾ ਮਨ ਮੰਨਿਆ ਹੈ, ਤੁਹਾਡੇ ਬਚਨ ਸੁਣ ਸੁਣ ਕੇ, ਤੁਹਾਡੀ ਬਾਣੀ ਸੁਣ ਸੁਣ ਕੇ ਮੈਨੂੰ ਬੰਦਗੀ ਦਾ ਰਸ, ਬੰਦਗੀ ਦਾ ਪ੍ਰੇਮ ਲੱਗਿਆ। ਪਾਤਸ਼ਾਹ ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਪਾਤਸ਼ਾਹ ਹੁਣ ਕਿਰਪਾ ਕਰ ਮੈਨੂੰ ਪੂਰਨ ਗਿਆਨ ਬਖਸ਼ ਦਿਓ। ਪਾਤਸ਼ਾਹ ਤੁਹਾਡੀ ਕਿਰਪਾ ਹੋਈ, ਤੁਹਾਡੀ ਕਿਰਪਾ, ਤੁਹਾਡੀ ਰਹਿਮਤ ਦੇ ਨਾਲ, ਤੁਹਾਡੇ ਬਚਨਾਂ ਦੇ ਨਾਲ ਮੇਰਾ ਮਨ ਮੰਨ ਗਿਆ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਓ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਐ ਪਾਤਸ਼ਾਹ ਮੈਂ ਤੁਹਾਡੇ ਤੋਂ ਬਲਿਹਾਰੇ ਜਾਂਦਾ ਹਾਂ, ਮੈਂ ਤੁਹਾਡੇ ਤੋਂ ਬਲਿਹਾਰ ਹਾਂ, ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ? ਕਾਰਨ ਕੀ ਹੈ? ਕਾਰਨ ਕਵਨ ਅਬੋਲ, ਤੁਸੀਂ ਅਬੋਲ ਕਿਉਂ ਹੋ, ਬੋਲਦੇ ਕਿਉਂ ਨਹੀਂ? ਅੱਗੇ ਪਾਤਸ਼ਾਹ ਬਚਨ ਕਰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪਾਤਸ਼ਾਹ ਬੜਾ ਸਮਾਂ ਹੋ ਗਿਆ ਤੁਹਾਡੇ ਤੋਂ ਵਿਛੜਿਆਂ ਨੂੰ, ਬਹੁਤ ਸਮਾਂ ਹੋ ਗਿਆ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪਾਤਸ਼ਾਹ ਮੈਂ ਇਹ ਜਿਹੜਾ ਜਨਮ ਹੈ ਤੁਹਾਡੇ ਲੇਖੇ ਦੇ ਵਿੱਚ ਲਾ ਦਿੱਤਾ। ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਸਾਰਾ ਜਨਮ, ਪੂਰਾ ਜੀਵਨ ਸਾਡੇ ਲੇਖੇ ਵਿੱਚ ਲਾਇਆ, ਸਾਰਾ ਜੀਵਨ ਸਾਡੇ ਸਮਾਜ ਦੇ ਲੇਖੇ ਵਿੱਚ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕਾਂਸ਼ੀ ਦੇ ਵਿੱਚ ਆਉਣਾ ਹੁੰਦਾ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਉੱਚੀ ਕੁਲ ਦੇ ਲੋਕਾਂ ਨੇ ਬੜੇ ਤਾਨੇ ਮਿਹਣੇ ਮਾਰਨੇ, ਨੀਚ, ਸ਼ੂਦਰ, ਕਮੀਣ, ਪਤਾ ਨਹੀਂ ਕੀ ਕੁਝ ਕਿਹਾ ਪਾਤਸ਼ਾਹ ਨੂੰ। ਪਰ ਗੁਰੂ ਸਾਹਿਬ ਨੇ ਸਾਡੇ ਸਮਾਜ ਦਾ ਭਲਾ ਕਰਨ ਦੇ ਵਾਸਤੇ, ਸਾਡਾ ਭਲਾ ਕਰਨ ਦੇ ਵਾਸਤੇ ਪਿੱਛੇ ਨਹੀਂ ਹਟੇ ਪਾਤਸ਼ਾਹ। ਨਿਰੰਤਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੰਘਰਸ਼ ਕੀਤਾ ਸਾਡੀ ਕੌਮ ਨੂੰ ਉੱਚਾ ਚੁੱਕਣ ਦੇ ਵਾਸਤੇ। ਜੇ ਅੱਜ ਆਪਾਂ ਇੱਥੇ ਬੈਠੇ ਹਾਂ, ਜਿਸ ਮੁਕਾਮ ਤੇ ਅਸੀਂ ਲੋਕ ਪਹੁੰਚ ਗਏ, ਇਹ ਸਾਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਹੈ। ਅੱਜ ਆਪਾਂ ਸਤਸੰਗ ਕਰਦੇ ਹਾਂ, ਸਤਸੰਗ ਸੁਣਦੇ ਹਾਂ, ਸੋਹਣੇ ਮਕਾਨ ਬਣੇ ਹੋਏ ਨੇ, ਆਪਣੇ ਸੋਹਣੇ ਗੁਰੂ ਘਰ ਬਣੇ ਹੋਏ ਨੇ ਹਰ ਪਿੰਡ ਦੇ ਵਿੱਚ। ਇਹ ਕਿਰਪਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਹੋਈ ਹੈ। ਜੇ ਗੁਰੂ ਰਵਿਦਾਸ ਮਹਾਰਾਜ ਜੀ ਸਾਡੀ ਬਾਂਹ ਨਾ ਫੜਦੇ, ਫਿਰ ਨਹੀਂ ਸੀ ਕਿਸੇ ਨੇ ਪੁੱਛਣਾ। ਸੋ ਗੁਰੂ ਸਾਹਿਬ ਨੇ ਪੂਰਾ ਜਨਮ, ਸਾਰਾ ਜਨਮ ਸਾਡੇ ਸਮਾਜ ਦੇ ਲੇਖੇ ਵਿੱਚ ਲਾ ਦਿੱਤਾ। ਅਸੀਂ ਕਿੱਥੇ ਖੜੇ ਹਾਂ ਗੁਰੂ ਕੇ ਪਿਆਰਿਓ? ਅਸੀਂ ਕਿੰਨੀ ਕੁ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਮੰਨਦੇ ਹਾਂ? ਅਸੀਂ ਕਿੰਨੇ ਕੁ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ ਬਣੇ? ਸਾਲ ਬਾਅਦ ਗੁਰਪੁਰਬ ਆਉਂਦਾ, ਗੁਰਪੁਰਬ ਦੇ ਦਿਨਾਂ ਦੇ ਵਿੱਚ 2-4 ਦਿਨ, 10 ਦਿਨ ਢੋਲਕੀ ਵਜਾਈ, ਪ੍ਰਭਾਤ ਫੇਰੀਆਂ ਕੱਢੀਆਂ, ਨਗਰ ਕੀਰਤਨ ਕੱਢੇ, ਢੋਲਕੀ ਚਿਮਟਾ ਫਿਰ ਪੁਰਾਣੀ ਥਾਂ ਤੇ ਰੱਖ ਦਿੱਤਾ। ਪੂਰਾ ਸਾਲ ਗੁਰੂ ਘਰ ਨਹੀਂ ਵੜੇ ਆਪਾਂ। ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਸਿੱਖਿਆ ਤੋਂ ਕੀ ਸਿੱਖਿਆ? ਪਾਤਸ਼ਾਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪੂਰਾ ਜੀਵਨ ਲਾ ਦਿੱਤਾ। ਅਸੀਂ ਸਿਰਫ 10 ਦਿਨ, 5-7 ਦਿਨ, ਕਈ ਇਹੋ ਜਿਹੇ ਵੀ ਨੇ ਸਰੀਰ ਜਿਹੜੇ ਭੋਗ ਵਾਲੇ ਦਿਨੇ ਜਾਂਦੇ ਨੇ ਗੁਰਪੁਰਬ ਤੇ, ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨੇ ਜਾਂਦੇ ਨੇ। ਗੁਰੂ ਕੇ ਪਿਆਰਿਓ, ਬਾਣੀ ਦੇ ਨਾਲ ਜੁੜਨਾ ਪਵੇਗਾ, ਸਤਿਗੁਰਾਂ ਦੇ ਪ੍ਰੇਮ ਦੇ ਨਾਲ ਜੁੜਨਾ ਪਵੇਗਾ। ਜਦੋਂ ਤੱਕ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਨਹੀਂ ਜੁੜਦੇ, ਉਦੋਂ ਤੱਕ ਸਾਡਾ ਉਧਾਰ ਨਹੀਂ ਹੋਣਾ। ਘਰਾਂ ਦੇ ਵਿੱਚ ਪੋਥੀਆਂ ਲੈ ਕੇ ਆਓ, ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੋ। ਮੈਂ ਇੱਕ ਪਰਿਵਾਰ ਨੂੰ ਕਿਹਾ, ਭਾਈ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਿਆ ਕਰੋ, ਬਾਣੀ ਪੜ੍ਹਾਇਆ ਕਰੋ। ਉਹ ਬੀਬੀ ਮੈਨੂੰ ਕਹਿੰਦੀ, ਬਾਬਾ ਜੀ ਅਸੀਂ ਕਿਹੜਾ ਪਾਠੀ ਬਣਾਣੇ ਬੱਚੇ, ਅਸੀਂ ਕਿਹੜਾ ਗ੍ਰੰਥੀ ਬਣਾਣੇ।
ਗੁਰੂ ਕੇ ਪਿਆਰਿਓ, ਜੇ ਅਸੀਂ ਆਪਣੇ ਬੱਚੇ ਪਾਠੀ ਨਹੀਂ ਬਣਾਉਣੇ, ਜੇ ਆਪਾਂ ਆਪਣੇ ਬੱਚੇ ਗ੍ਰੰਥੀ ਨਹੀਂ ਬਣਾਉਣੇ, ਘੱਟੋ ਘੱਟ ਸਾਡੇ ਬੱਚੇ ਨਿਤਨੇਮੀ ਤਾਂ ਹੋਣ, ਸਾਡੇ ਬੱਚਿਆਂ ਨੂੰ ਗਿਆਨ ਹੋਵੇ ਬਾਣੀ ਦਾ। ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦੇ ਕੇ ਗਏ ਨੇ। ਜ਼ਰੂਰੀ ਥੋੜ੍ਹੀ ਨਾ ਕਿ ਬਾਣੀ ਪਾਠੀਆਂ ਨੇ ਪੜ੍ਹਨੀ ਸਿਰਫ। ਇਹ ਤੇ ਕਿਤੇ ਨਹੀਂ ਲਿਖਿਆ ਕਿ ਪਾਠੀ ਸਿਰਫ ਬਾਣੀ ਪੜ੍ਹਨ, ਗ੍ਰੰਥੀ ਪਿੰਡਾਂ ਦੇ ਵਿੱਚ ਬਾਣੀ ਪੜ੍ਹਨ। ਇਹ ਤਾਂ ਜਿਹੜਾ ਉਪਦੇਸ਼ ਹੈ ਚੌਵਰਨਾ ਕੋ ਸਾਂਝਾ ਹੈ। ਪਾਤਸ਼ਾਹ ਨੇ ਬਾਣੀ ਅੰਕਿਤ ਕੀਤੀ, ਪਾਤਸ਼ਾਹ ਨੇ ਬਾਣੀ ਰਚੀ, ਇਹ ਸਾਰਿਆਂ ਨੂੰ ਬਾਣੀ ਹੈ ਭਾਈ। ਕਿਸੇ ਇੱਕ ਕਬੀਲੇ, ਇੱਕ ਮਜ਼ਹਬ, ਕਿਸੇ ਇੱਕ ਜਾਤ ਗੋਤ ਨੂੰ ਨਹੀਂ। ਇਹ ਉਪਦੇਸ਼ ਪਾਤਸ਼ਾਹ ਨੇ ਸਾਰਿਆਂ ਨੂੰ ਸਾਂਝਾ ਦਿੱਤਾ। ਸਾਡੇ ਬੱਚੇ ਬਾਣੀ ਪੜ੍ਹਨਗੇ, ਸਾਡੇ ਬੱਚਿਆਂ ਨੂੰ ਬਾਣੀ ਦੀ ਸੋਝੀ ਹੋਵੇਗੀ, ਸਾਡੇ ਬੱਚੇ ਨਸ਼ਿਆਂ ਤੋਂ ਦੂਰ, ਕੁਰਹਿਤਾਂ ਤੋਂ ਦੂਰ, ਮਾੜੀ ਸੰਗਤ ਤੋਂ ਦੂਰ ਜਾਣਗੇ। ਜਿੱਥੇ ਅੱਜ ਜੰਮਦਾ ਬੱਚਾ ਮੋਬਾਈਲ ਫੋਨ ਦੇ ਵਿੱਚ ਲੱਗਿਆ ਹੋਇਆ, ਉੱਥੇ ਜੇ ਆਪਾਂ ਆਪਣੇ ਬੱਚੇ ਨੂੰ ਗੁਰਬਾਣੀ ਦੇ ਗੁਟਕੇ ਸਾਹਿਬ ਹੱਥਾਂ ਦੇ ਵਿੱਚ ਫੜਾਵਾਂਗੇ, ਸਾਡੇ ਘਰ ਦਾ ਮਾਹੌਲ ਕੁਝ ਹੋਰ ਹੋ ਜਾਵੇਗਾ। ਘਰਾਂ ਦੇ ਵਿੱਚ ਬਰਕਤਾਂ ਆਉਣਗੀਆਂ। ਗੁਰੂ ਕੇ ਪਿਆਰਿਓ, ਜਿਨ੍ਹਾਂ ਨੇ ਬਾਣੀ ਦੇ ਨਾਲ ਪ੍ਰੇਮ ਕੀਤਾ, ਜਿਨ੍ਹਾਂ ਨੇ ਸਤਿਗੁਰੂ ਦੇ ਨਾਲ ਪ੍ਰੇਮ ਕੀਤਾ, ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਆਉਂਦੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਅੰਦਰ ਬਚਨ ਕਰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਐ ਸਤਿਗੁਰੂ, ਐ ਪਾਤਸ਼ਾਹ, ਮੈਂ ਤੇ ਆਸਾਂ ਲਾ ਕੇ ਬੈਠਾ ਹੋਇਆ, ਤੁਹਾਡੇ ਦਰਸ਼ਨ ਕੀਤਿਆਂ ਨੂੰ ਚਿਰ ਹੋ ਗਿਆ, ਬਹੁਤ ਸਮਾਂ ਹੋ ਗਿਆ ਪਾਤਸ਼ਾਹ ਤੁਹਾਡੇ ਦਰਸ਼ਨ ਕੀਤਿਆਂ ਨੂੰ, ਕਿਰਪਾ ਕਰੋ ਹੁਣ ਦਰਸ਼ਨ ਬਖਸ਼ੋ। ਸੋ ਗੁਰੂ ਕੇ ਪਿਆਰਿਓ, ਜਦੋਂ ਵੀ Khuralgarh sahib ਆਵੋ, ਥੋੜਾ ਸਮਾਂ ਬੈਠ ਕੇ ਹਾਜ਼ਰੀ ਜ਼ਰੂਰ ਭਰਿਆ ਕਰੋ। ਸਤਸੰਗ ਦੇ ਵਿੱਚ ਬੈਠ ਕੇ ਹਾਜ਼ਰੀ ਭਰਨ ਦਾ ਬਹੁਤ ਮਹੱਤਵ ਹੈ, ਬਹੁਤ ਫਲ ਮਿਲਦਾ ਸਤਸੰਗ ਦੇ ਵਿੱਚ ਬੈਠਣ ਦਾ, ਕਥਾ ਕੀਰਤਨ ਸੁਣਨ ਦਾ ਬਹੁਤ ਮਹੱਤਵ ਹੈ। ਜਿਹੜੇ ਜੀਵ ਸਤਸੰਗ ਦੇ ਵਿੱਚ ਆਉਂਦੇ ਨੇ, ਪਾਤਸ਼ਾਹ ਬਾਣੀ ਦੇ ਅੰਦਰ ਬਚਨ ਕਰਦੇ ਨੇ, ਪਹਿਲੋਂ ਤਾਂ ਬਿਨਾਂ ਭਾਗਾਂ ਤੋਂ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਸੰਗਤ ਤੋਂ ਇਨਸਾਨ ਦੇ ਅੰਦਰ ਵਿਸ਼ਿਆਂ ਵਿਕਾਰਾਂ ਦੀ ਮੈਲ ਭਰਦੀ ਜਾਂਦੀ ਹੈ। ਸਾਡੇ ਦਰਮਿਆਨ ਬਹੁਤ ਸਤਿਕਾਰਯੋਗ ਮਹਿੰਗਾ ਸਿੰਘ ਜੀ ਜਗਰਾਉਂ ਤੋਂ ਪਹੁੰਚੇ ਨੇ, ਸਮਾਜ ਮਿਲਵਰਤਨ ਸੁਸਾਇਟੀ ਚਲਾ ਰਹੇ ਨੇ ਔਰ ਗਾਹੇ ਬਗਾਹੇ ਮਹੀਨੇ ਦੇ ਵਿੱਚ 2 ਜਾਂ 3 ਐਤਵਾਰ ਜ਼ਰੂਰ ਆਉਂਦੇ ਨੇ ਔਰ ਸੰਗਤ ਨੂੰ ਪ੍ਰੇਰ ਕੇ ਹੰਬੜਾ ਤੋਂ ਲੈ ਕੇ ਆਏ ਨੇ।
ਔਰ ਇਹ ਗੁਰੂ ਕੇ ਪਿਆਰੇ ਬਹੁਤ ਵੱਡਾ ਮਹੱਤਵ ਹੈ, ਕਿਸੇ ਨੂੰ ਕਿਸੇ ਤੀਰਥ ਦੇ ਨਾਲ ਜੋੜ ਦੇਣਾ, ਇਹਦੇ ਵਰਗਾ ਪੁੰਨ ਕੋਈ ਨਹੀਂ। ਗੁਰੂ ਦੀ ਬਾਣੀ ਦੇ ਨਾਲ ਜੋੜ ਦੇਣਾ ਇਹਦੇ ਵਰਗਾ ਪੁੰਨ ਨਹੀਂ, ਕਿਸੇ ਨੂੰ ਤੋੜ ਦੇਣਾ ਇਹਦੇ ਵਰਗਾ ਪਾਪ ਕੋਈ ਨਹੀਂ। ਜੋੜਨ ਦਾ ਕੰਮ ਕਰਦੇ ਨੇ ਭਾਈ ਸਾਹਿਬ ਭਾਈ ਮਹਿੰਗਾ ਸਿੰਘ ਜੀ। ਸਾਡੇ ਵੀਰ ਪਹੁੰਚੇ ਨੇ, ਫਗਵਾੜੇ ਰਹਿਣ ਲੱਗ ਪਏ ਹੁਣ ਤੇ ਪੁਲਿਸ ਮੁਲਾਜ਼ਮ ਨੇ, ਸੋ ਮੈਂ ਨਾਮ ਵਿਸਰ ਗਿਆ। ਸੋ ਉਹ ਵੀ ਗਾਹੇ ਵਗਾਹੇ ਜਦੋਂ ਤੋਂ ਗੁਰੂ ਘਰ ਦੀ ਕਾਰ ਸੇਵਾ ਚੱਲੀ ਹੈ, ਦਿਨ ਰਾਤ ਜਦੋਂ ਵੀ ਆਵਾਜ਼ ਮਾਰੋ ਗੁਰੂ ਘਰ ਆ ਕੇ ਕਾਰ ਸੇਵਾ ਦੇ ਵਿੱਚ ਸੇਵਾ ਪਾਉਂਦੇ ਨੇ। ਸੋ ਗੁਰੂ ਕੇ ਪਿਆਰਿਓ, ਗੁਰੂ ਸਾਹਿਬ ਦੀ ਕਾਰ ਸੇਵਾ ਚੱਲਦੀ ਹੈ, ਦਰਬਾਰ ਸਾਹਿਬ ਬਣ ਰਿਹਾ ਹੈ। ਆਪ ਜੀ ਦੇ ਸਹਿਯੋਗ ਸਦਕਾ ਦਰਬਾਰ ਸਾਹਿਬ ਦੀ ਉਸਾਰੀ ਹੋ ਰਹੀ ਹੈ। ਧੰਨ ਮਾਤਾ ਕਲਸਾ ਯਾਤਰੀ ਨਿਵਾਸ ਸ਼ੁਰੂ ਹੋ ਰਹੇ ਨੇ। ਸੋ ਯਥਾ ਸਮਰੱਥਾ ਦੇ ਅਨੁਸਾਰ ਆਪ ਜੀ ਸੇਵਾ ਪਾ ਸਕਦੇ ਹੋ। ਅੰਦਰ ਰਸੀਦ ਕਾਊਂਟਰ ਤੇ ਬਾਬਾ ਜੀ ਬੈਠੇ ਨੇ, ਸੁਖਦੇਵ ਸਿੰਘ ਜੀ, ਉਹਨਾਂ ਦੇ ਕੋਲ ਆਪਣੀ ਰਸੀਦ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਤੁਹਾਡੇ ਸਹਿਯੋਗ, ਤੁਹਾਡੇ ਯਤਨਾਂ ਸਦਕਾ ਹੀ ਇਹ ਦਰਬਾਰ ਸਾਹਿਬ ਇੰਨਾ ਬਣਿਆ। ਗੁਰੂ ਘਰ ਨੂੰ ਜ਼ਮੀਨ ਦੀ ਖਰੀਦ ਕੀਤੀ ਗਈ, ਗੱਡੀਆਂ ਦੀ ਖਰੀਦ ਕੀਤੀ ਗਈ, 24 ਘੰਟੇ ਲੰਗਰ ਚੱਲਦੇ ਨੇ ਔਰ ਫ੍ਰੀ ਡਿਸਪੈਂਸਰੀ ਚੱਲਦੀ ਹੈ। ਇਹ ਸਾਰੀਆਂ ਸਹੂਲਤਾਂ ਤੁਸੀਂ ਪ੍ਰਦਾਨ ਕੀਤੀਆਂ ਸੰਗਤ ਨੇ। ਸੰਗਤ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਚੱਲਦੇ ਨੇ ਭਾਈ। ਸੋ ਜਦੋਂ ਵੀ Khuralgarh sahib ਆਈਏ, ਜ਼ਰੂਰ ਬੈਠ ਕੇ ਬਾਣੀ ਦੇ ਨਾਲ ਜੁੜਿਆ ਕਰੋ, ਬਾਣੀ ਦੇ ਨਾਲ ਸਤਿਗੁਰਾਂ ਦੀ ਬਾਣੀ ਸਰਵਣ ਕਰਿਆ ਕਰੋ। ਆਓ ਅਗਲੇ ਸ਼ਬਦ ਦੇ ਨਾਲ ਜੁੜਨਾ ਕਰੀਏ। ਪਾਤਸ਼ਾਹ ਬਚਨ ਕਰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਾਤਸ਼ਾਹ ਬੜਾ ਚਿਰ ਹੋ ਗਿਆ ਤੁਹਾਡੇ ਦਰਸ਼ਨ ਕੀਤਿਆਂ ਨੂੰ, ਪਾਤਸ਼ਾਹ ਕਿਰਪਾ ਕਰੋ, ਹੁਣ ਦਰਸ਼ਨ ਬਖਸ਼ੋ ਜੀ।
ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ, ਹਮ ਸਰ ਦੀਨ ਦਇਆਲ ਨ ਤੁਮ ਸਰ, ਹਮ ਸਰ ਦੀਨ ਦਇਆਲ ਨ ਤੁਮ ਸਰ, ਦਇਆਲ ਨ ਤੁਮ ਸਰ, ਦਇਆਲ ਨ ਤੁਮ ਸਰ।